ਕਾਹਦੀ ਹੈ ਯਾਰ?
ਅੱਜ ਅਸੀਂ ਭਾਈ ਰੂਪੇ ਆਏ ਆ ਡੋਗਰ ਦੀ ਮੌਤ ਦੀ ਸ਼ੂਟਿੰਗ ਕਰਨ। ਆ ਸਾਡੀ ਮਾਤਾ ਜੀ ਬੈਠੇ ਨੇ। ਅੱਜ ਉਰੇ ਅਸੀਂ ਸ਼ੂਟਿੰਗ ਕਰਨ ਆਏ ਆ ਡੋਗਰ ਦੀ ਮੌਤ ਤੇ ਆ ਹੀ ਰਹੇ ਹਾਂ ਜੀ। ਸਾਰੀ ਸਾਰੀ ਟੀਮ ਆ ਖੜੀ ਆ ਇੱਧਰ। ਇੱਧਰ ਖੜੇ ਨੇ ਪਰਮਜੀਤ ਸਿੰਘ ਪੰਮਾ।
ਹੋਰ ਬਾਈ ਜੀ।
ਉਧਰ ਡਾਇਰੈਕਟਰ ਸਾਹਿਬ ਸਾਡੇ ਡਿਸਕਸ ਕਰਦੇ ਆ ਵੀ ਕਿੱਥੇ ਸੀਨ ਨੂੰ ਸ਼ੂਟ ਕਰਨਾ। ਬਾਕੀ ਮੈਂ ਤੁਹਾਨੂੰ ਦਿਖਾਉਣਾ ਖੂਹ। ਇੱਧਰ ਪਾਣੀ ਪਾਣੀ ਕੱਢ ਰਹੇ ਨੇ। ਲੋਕੇਸ਼ਨ ਤੇ ਪਹੁੰਚੇ ਹਾਂ ਅੱਜ। ਤੇ ਆਹ ਟੋਕੇ ਵਾਲੀ ਮਸ਼ੀਨ ਆ। ਜਿੰਨਾ ਵੀ ਉਰੇ ਸਮਾਨ ਪਿਆ ਸਾਰਾ ਵਰਕਿੰਗ ਕੰਡੀਸ਼ਨ 'ਚ ਹੈ, ਸਾਰਾ ਚੱਲਦਾ, ਸਾਰਾ ਵਰਕਿੰਗ ਕੰਡੀਸ਼ਨ 'ਚ ਹੈ। ਚਾਹੇ ਉਹ ਕੁੱਤਾ ਨਲਕਾ ਜਿਹਨੂੰ ਕਹਿੰਦੇ ਹੁੰਦੇ ਆ, ਆਹ ਪਿਆ ਕੁੱਤਾ ਨਲਕਾ ਨਾ, ਇਹ ਨਹੀਂ ਡਿੱਗਦੀ ਬੈਲੈਂਸ। ਇਹ ਆਹ ਦੇਖੋ, ਵਰਕਿੰਗ ਕੰਡੀਸ਼ਨ 'ਚ ਆ ਸਾਰਾ। ਹਾਂ, ਨਲਕਾ ਆਹ ਹਵੇਲੀ ਆ ਉੱਪਰ ਤੇ ਇੱਥੇ ਆਪਾਂ ਸ਼ੂਟ ਕਰਨ ਆਏ ਆ ਅੱਜ। ਮੈਂ ਜਗਜੀਵਨ ਸਿੰਘ ਬਰਨਾਲੇ ਤੋਂ, JjS Digital Channel ਤੋਂ। ਸਭ ਤੋਂ ਵੱਧ ਸ਼ੇਅਰ ਕਰੋ ਤੇ ਬਾਕੀ ਕਮਿੰਗ ਸੂਨ ਆ ਸਾਡਾ ਡੋਗਰ ਦੀ ਮੌਤ, ਇੱਕ ਟੈਲੀ ਮੂਵੀ ਬਣਾ ਰਹੇ ਹਾਂ ਅਸੀਂ। ਬਹੁਤ ਜਲਦੀ ਤੁਹਾਨੂੰ ਦਿਖਾਵਾਂਗੇ। ਇਹ ਸਾਰੀ ਲੋਕੇਸ਼ਨ ਆ ਤੇ ਬਾਕੀ ਸਾਡੀ ਸਾਰੀ ਟੀਮ ਅੱਜ ਇੱਥੇ ਪਹੁੰਚੀ ਆ। ਦੋ ਗੱਡੀਆਂ ਭਰ ਕੇ ਲਿਆਂਦੇ ਨੇ ਬੰਦੇ, ਰਾਸ਼ਨ ਪਾਣੀ ਦੁਪਹਿਰ ਦਾ ਨਾਲ ਆ।
ਭਾਈ ਭਗਤੇ।
ਭਾਈ ਭਗਤਾ ਇੱਥੋਂ ਥੋੜੀ ਥੋੜੀ ਦੂਰ ਆ, ਇਹ ਭਾਈ ਰੂਪਾ ਗਾ। ਸਲਾਬਤਪੁਰੇ ਤੋਂ 5 ਕਿਲੋਮੀਟਰ ਦੂਰ ਆ। ਜਦੋਂ ਆਪਾਂ ਫੂਲ ਨੂੰ ਆਉਂਦੇ ਆ, ਰਾਮਪੁਰਾ ਫੂਲ ਕੰਨੀ ਨੂੰ, ਉਹ 'ਤੇ ਬਣੀ ਹੋਈ ਆ ਲੋਕੇਸ਼ਨ ਇਹ। ਬਾਕੀ ਗੱਲਾਂ ਆਪਾਂ ਫੇਰ ਕਰਾਂਗੇ। ਸ਼ੇਅਰ ਲਾਈਕ ਦੱਬ ਕੇ ਕਰ ਦਿਓ।
ਮਰਜ਼ੀ ਲਾਈ ਜਾਓ, ਪਰ ਉਹਨੂੰ ਆਪਾਂ ਨਾ ਬਾਕੀ ਆਹ ਦੇਖ ਕੇ ਨਾ ਆਹ ਕਹਿੰਦੇ ਯਾਰ।